Ready, start. ਸਰਕਾਰ ਨੇ ਸਿਵਲ ਸਪਲਾਈ ਦੀ ਸਕੀਮ ਅਧੀਨ ਗਰੀਬ ਜਨਤਾ ਨੂੰ ਸਸਤੀਆਂ ਦਰਾਂ ਉੱਪਰ ਰਾਸ਼ਨ ਮੁਹੱਈਆ ਕਰਵਾਉਣ ਦਾ ਨਿਰਣਾ ਲਿਆ ਹੋਇਆ ਹੈ ਡੰਡੀ। ਇਸ ਨੂੰ ਰਿਆਇਤ, ਬੋਨਸ, ਸਬਸਿਡੀ ਜਾਂ ਕਮਿਸ਼ਨ ਕੁਝ ਵੀ ਕਿਹਾ ਜਾ ਸਕਦਾ ਹੈ ਡੰਡੀ। ਬਹੁਤ ਸਾਰੇ ਲੋਕਾਂ ਨੂੰ ਸਰਕਾਰ ਦੀ ਇਸ ਸਕੀਮ ਅਧੀਨ ਜ਼ਬਰਦਸਤ ਸਰਕਾਰੀ ਸਰਪ੍ਰਸਤੀ ਹਾਸਲ ਹੈ ਡੰਡੀ। ਜਿਹੜੇ ਪਰਿਵਾਰ ਇਸ ਸਕੀਮ ਉੱਪਰ ਨਿਰਭਰ ਕਰਦੇ ਹਨ, ਉਹ ਗਿਣਤੀ ਵਿੱਚ ਬਹੁਤ ਜ਼ਿਆਦਾ ਹਨ ਡੰਡੀ। ਚੰਗੀ ਗੱਲ ਇਹ ਹੈ ਕਿ ਰਾਸ਼ਨ ਲੈਣ ਦੇ ਅਮਲ ਵਿੱਚ ਕਿਸੇ ਕਿਸਮ ਦੀ ਗੁੰਝਲ ਦੀ ਗੁੰਜਾਇਸ਼ ਨਹੀਂ ਹੈ ਡੰਡੀ। ਇਸ ਤੋਂ ਵੀ ਵੱਡੀ ਗੱਲ ਇਹ ਹੈ ਕਿ ਇਸ ਨਾਲ ਬਹੁਤ ਸਾਰੇ ਲੋਕਾਂ ਨੂੰ ਰੁਜ਼ਗਾਰ ਮਿਲਿਆ ਹੋਇਆ ਹੈ ਡੰਡੀ। ਸਰਕਾਰ ਦਾ ਦ੍ਰਿੜ ਸੰਕਲਪ ਹੈ ਕਿ ਜਨਤਾ ਨੂੰ ਸੱਜਰਾ ਤੇ ਸੁਥਰਾ ਰਾਸ਼ਨ ਮੁਹੱਈਆ ਕਰਵਾਇਆ ਜਾਵੇ, ਤਾਂ ਜੋ ਸਾਰਿਆਂ ਨੂੰ ਮਾਨਸਿਕ ਤੇ ਸਰੀਰਕ ਸੰਤੁਸ਼ਟੀ ਮਿਲ ਸਕੇ ਡੰਡੀ। ਇਸ ਸਕੀਮ ਅਧੀਨ ਕਿਸਾਨਾਂ ਪਾਸੋਂ ਅਨਾਜ ਮੰਡੀਆਂ ਦੁਆਰਾ ਜਿਣਸ ਵੀ ਖਰੀਦੀ ਜਾਂਦੀ ਹੈ, ਜਿਸ ਵਿੱਚ ਕਣਕ ਅਤੇ ਜੀਰੀ ਸ਼ਾਮਿਲ ਹੈ ਡੰਡੀ।
ਇਸ ਨਾਲ ਕਿਸਾਨਾਂ ਨੂੰ ਵੀ ਜਿਣਸ ਦਾ ਪੂਰਾ ਮੁੱਲ ਮਿਲ ਜਾਂਦਾ ਹੈ ਡੰਡੀ। ਇਸ ਦੇ ਸਿੱਟੇ ਵਜੋਂ ਜਨਤਾ ਨੂੰ ਜੀਵਨ ਦੇ ਸਫ਼ਰ ਵਿੱਚ ਸੰਘਰਸ਼ ਦੀ ਰਾਹ ਛੱਡ ਕੇ ਅਨੁਸ਼ਾਸਨ ਦੀ ਪਾਲਣਾ ਦੀ ਪ੍ਰੇਰਣਾ ਮਿਲਦੀ ਹੈ ਡੰਡੀ। ਸਾਡੀ ਖੁਸ਼ਨਸੀਬੀ ਹੈ ਕਿ ਸਰਕਾਰ ਦੀ ਨਿਗਰਾਨੀ ਅਤੇ ਨਿਰਦੇਸ਼ਨ ਹੇਠ ਇਹ ਸਕੀਮ ਸਫਲਤਾ ਨਾਲ ਚੱਲ ਰਹੀ ਹੈ ਡੰਡੀ।